ਮਜ਼ਦੂਰ ਜਥੇਬੰਦੀਆਂ ਨੇ ਸੰਘਰਸ਼ ਕੀਤਾ, ਕਿਸਾਨਾਂ ਨੇ ਸੰਘਰਸ਼ ਕੀਤਾ, ਉਹ ਮੂੰਹ ਦੀ ਖਾਣੀ ਥੁੱਕ ਕੇ ਸਰਕਾਰ ਨੂੰ ਚੱਟਣਾ ਪਿਆ, ਪਰਚੇ ਰੱਦ ਕਰਨੇ ਪਏ ਤੇ ਉਹ ਹਾਕਮਾਂ ਤੇ ਪਰਚੇ ਦਰਜ ਕਰਨੇ ਪਏ ਤੇ ਉਹਨਾਂ ਲੋਕਾਂ ਨੂੰ ਜੇਲ੍ਹ ਚੋਂ ਕੱਢਣਾ ਪਿਆ। ਉਹ ਸਰਕਾਰ ਨੂੰ ਬਰਦਾਸ਼ਤ ਨਹੀਂ ਹੋਇਆ। ਜਿਹੜੇ ਵੱਡੇ ਮਗਰਮੱਛ ਬੈਠੇ ਐ, ਐਸਪੀ, ਐਸਐਸਪੀ, ਜਿਹੜੇ ਲੈਂਦੇ ਆ, ਜਿਹੜੇ ਲੁੱਟਦੇ ਆ, ਭਗਵੰਤ ਮਾਨ ਸਿਆਂ, ਉਹਨਾਂ ਤੇ ਕਿੱਦੇ ਕਾਰਵਾਈ ਕਰੇਗਾ? ਉਹ ਵੀ ਡੀਜੀਪੀ ਸਾਹਿਬ ਨੂੰ ਗੱਲ ਰੜਕੀ ਐ, ਤਾਂ ਕਰਕੇ ਪਰਚੇ ਦਰਜ ਕੀਤੇ ਗਏ ਆ। ਜੋ ਵੀ ਪੱਤਰਕਾਰ ਭਾਈਚਾਰਾ ਪ੍ਰੋਗਰਾਮ ਦੇਣਗੇ, ਇਹ ਪਰਚੇ ਰੱਦ ਕਰਾਵਾਂਗੇ। ਸਰਕਾਰ ਖਬਰਦਾਰ ਹੋ ਜਾਏ, ਜੇ ਮਨਿੰਦਰ ਨੂੰ ਹੱਥ ਪਾ ਲਿਆ, ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਅੱਗ! ਕਿਉਂਕਿ ਪੱਤਰਕਾਰ ਭਾਈਚਾਰਾ ਲੋਕਤੰਤਰ ਦਾ ਚੌਥਾ ਥੰਮ੍ਹ ਹੈ। ਆਮ ਲੋਕਾਂ ਦੀ ਆਵਾਜ਼ ਚੱਕੀ ਆ ਤੇ ਸਰਕਾਰਾਂ ਦੇ ਚਿੱਠੇ ਸਾਹਮਣੇ ਲਿਆਂਦੇ ਆ, ਤਾਂ ਕਰਕੇ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। ਜਿਹੜਾ ਪਰਚਾ ਬਲਕਾਰ ਸਿੱਧੂ ਤੇ ਹੋਣਾ ਚਾਹੀਦਾ ਸੀ, ਇੱਕ ਐਮਐਲਏ 1.5 ਲੱਖ ਵੋਟ ਨਾਲ ਬਣਿਆ ਤੇ ਉਹ ਐਮਐਲਏ ਸਾਡੀਆਂ ਧੀਆਂ ਭੈਣਾਂ ਬਾਰੇ ਇਹੋ ਜਿਹੀ ਸ਼ਬਦਾਵਲੀ ਵਰਤੇ। ਭਗਵੰਤ ਮਾਨ ਸਿਆਂ, ਤੂੰ ਆਮ ਘਰਾਂ ਦਾ ਮੁੰਡਾ ਸੀ, ਤੇਰਾ ਫਰਜ਼ ਬਣਦਾ ਸੀ ਇਹਨੂੰ ਪਾਰਟੀ ਚੋਂ ਬਰਖਾਸਤ ਕਰਕੇ ਬਾਹਰ ਕੱਢ ਕੇ ਪਰਚਾ ਦਰਜ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਹੁੰਦਾ, ਜਿਹੜਾ ਧੀਆਂ ਤੇ ਭੈਣਾਂ ਦੀਆਂ ਐ ਮਜ਼ਾਕ ਉਡਾਉਂਦਾ ਹੈ ਚੈਨਲਾਂ ਦੇ ਉੱਤੇ। ਮਨਿੰਦਰਜੀਤ ਸਿੱਧੂ ਨੇ ਜਿਗਰਾ ਕੀਤਾ ਭਰਾਵੋ, ਜਿਗਰਾ, ਵੀ ਸਰਕਾਰ ਦੇ ਆਹ ਚਿੱਠੇ ਐ, ਆਹ ਬਦਲਾਅ ਆਇਆ ਪੰਜਾਬ ਦੇ ਵਿੱਚ, ਉਹ ਦਿਖਾਇਆ ਜੋ ਆਡੀਓ ਉਹਦੇ ਕੋਲੇ ਆਈ ਹੈ। ਫਿਰ ਲੋਕ ਆਵਾਜ਼ ਚੈਨਲ ਨੇ ਇਹ ਕਿਹਾ ਵੀ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ, ਪਰ ਜੋ ਆਇਆ ਫਰਜ਼ ਬਣਦਾ ਪੱਤਰਕਾਰ ਭਾਈਚਾਰੇ ਦਾ ਦਿਖਾਉਣ ਦਾ, ਉਹਨੇ ਦਿਖਾਇਆ। ਫਿਰ ਪਿਛਲੇ ਸਮੇਂ ਦੇ ਵਿੱਚ ਇੱਥੇ ਚੰਦ ਭਾਨ ਦੇ ਵਿੱਚ ਜੋ ਕਾਂਡ ਵਾਪਰਿਆ, ਉੱਥੇ ਮਜ਼ਦੂਰਾਂ ਨੂੰ ਛੱਲੀਆਂ ਨੂੰ ਭੁੰਨਿਆ ਗਿਆ ਹੈ। ਜੇ ਉਹਦੀ ਆਵਾਜ਼ ਚੱਕੀ ਹੈ ਮਨਿੰਦਰਜੀਤ ਸਿੱਧੂ ਨੇ, ਤੇ ਭਰਾਵੋ ਇੱਥੇ ਪ੍ਰਸ਼ਾਸਨ ਨੂੰ ਮੂੰਹ ਦੀ ਖਾਣੀ ਪਈ ਹੈ। ਮਜ਼ਦੂਰ ਜਥੇਬੰਦੀਆਂ ਨੇ ਸੰਘਰਸ਼ ਕੀਤਾ, ਕਿਸਾਨਾਂ ਨੇ ਸੰਘਰਸ਼ ਕੀਤਾ, ਉਹ ਮੂੰਹ ਦੀ ਖਾਣੀ ਥੁੱਕ ਕੇ ਸਰਕਾਰ ਨੂੰ ਚੱਟਣਾ ਪਿਆ, ਪਰਚੇ ਰੱਦ ਕਰਨੇ ਪਏ ਤੇ ਉਹ ਹਾਕਮਾਂ ਤੇ ਪਰਚੇ ਦਰਜ ਕਰਨੇ ਪਏ ਤੇ ਉਹਨਾਂ ਲੋਕਾਂ ਨੂੰ ਜੇਲ੍ਹ ਚੋਂ ਕੱਢਣਾ ਪਿਆ। ਉਹ ਸਰਕਾਰ ਨੂੰ ਬਰਦਾਸ਼ਤ ਨਹੀਂ ਹੋਇਆ। ਫਿਰ ਤੀਜੀ ਗੱਲ, ਜਿਹੜੀ ਪੁਲਿਸ ਮਹਿਕਮੇ ਤੇ ਮਨਿੰਦਰ ਬੋਲਿਆ ਸੀ ਪਿਛਲੇ ਦਿਨੀਂ ਵੀ ਛੋਟਿਆਂ ਨੂੰ ਤਾਂ ਤੁਸੀਂ ਬਲੀ ਦਾ ਬੱਕਰਾ ਬਣਾਤਾ, ਜਿਹੜੇ ਵੱਡੇ ਮਗਰਮੱਛ ਬੈਠੇ ਐ, ਐਸਪੀ, ਐਸਐਸਪੀ, ਜਿਹੜੇ ਲੈਂਦੇ ਆ, ਜਿਹੜੇ ਲੁੱਟਦੇ ਆ, ਭਗਵੰਤ ਮਾਨ ਸਿਆਂ, ਉਹਨਾਂ ਤੇ ਕਿੱਦੇ ਕਾਰਵਾਈ ਕਰੇਗਾ? ਤੂੰ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ। ਉਹ ਵੀ ਡੀਜੀਪੀ ਸਾਹਿਬ ਨੂੰ ਗੱਲ ਰੜਕੀ ਐ, ਤਾਂ ਕਰਕੇ ਪਰਚੇ ਭਰਾਵੋ ਮਨਿੰਦਰ ਤੇ ਦਰਜ ਕੀਤੇ ਗਏ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਇਹਦੀ ਸਖਤ ਨਿਖੇਧੀ ਕਰਦੇ ਆ। ਜੋ ਵੀ ਪੱਤਰਕਾਰ ਭਾਈਚਾਰਾ ਪ੍ਰੋਗਰਾਮ ਦੇਣਗੇ, ਇਹ ਪਰਚੇ ਰੱਦ ਕਰਾਵਾਂਗੇ। ਸਰਕਾਰ ਖਬਰਦਾਰ ਹੋ ਜਾਏ, ਜੇ ਮਨਿੰਦਰ ਨੂੰ ਹੱਥ ਪਾ ਲਿਆ, ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਅੱਗ!
ਕਿਉਂਕਿ ਪੱਤਰਕਾਰ ਭਾਈਚਾਰਾ ਲੋਕਤੰਤਰ ਦਾ ਚੌਥਾ ਥੰਮ੍ਹ ਹੈ। ਭਗਵੰਤ ਮਾਨ ਸਿਆਂ, ਤੂੰ ਆਂਹਦਾ ਹੁੰਦਾ ਸੀ ਤੇਰਾ ਕੇਜਰੀਵਾਲ ਗੋਦੀ ਮੀਡੀਆ ਮੋਦੀ ਕੀ ਝੋਲੀ ਮੇਂ ਬੈਠਾ ਹੈ, ਇਹ ਮੀਡੀਆ ਵਿਕਾਊ ਹੈ, ਇਹ ਮੀਡੀਆ ਸੱਚੀਆਂ ਖਬਰਾਂ ਨਹੀਂ ਦਿਖਾਉਂਦਾ। ਆ ਜਿਹੜੇ ਸੱਚੀਆਂ ਖਬਰਾਂ ਲਾਉਂਦੇ ਆ, ਤੁਹਾਡੇ ਚਿੱਠੇ ਸਾਹਮਣੇ ਲਿਆਉਂਦੇ ਆ, ਹੈ ਹਿੰਮਤ ਸੁਣਨ ਦੀ? ਜਿਹੜਾ ਮੁੱਖ ਮੰਤਰੀ ਪੰਜਾਬ ਦਾ ਇੱਕ ਇੱਕ ਕਮੈਂਟ ਪੜ੍ਹਦਾ ਵੀ ਵਿਊ ਕਿਵੇਂ ਆਏ ਆ, ਇਹ ਐ ਨਹੀਂ ਲੋਕਾਂ ਦੇ ਦਿਲ ਜਿੱਤੇ ਜਾਣੇ। ਓਏ ਕੰਮ ਕਰਕੇ ਦਿਲ ਜਿੱਤੇ ਜਾਣੇ ਆ, ਨਾ ਕਿ ਝੂਠੇ ਪਰਚੇ ਕਰਕੇ। 27 ਦੇ ਵਿੱਚ ਆਉਣਾ ਤੁਸੀਂ ਮੋਲਕ ਸਿਆਂ ਵੋਟਾਂ ਲੈਣ, ਲੋਕ ਤੁਹਾਨੂੰ ਰੋੜੇ ਲੈ ਲੈ ਕੇ ਪਿਆ ਕਰਨਗੇ, ਗਲੀਆਂ ਵਿੱਚ ਦੀ ਭਜਾਉਣਗੇ ਤੁਹਾਨੂੰ ਗਲੀਆਂ ਵਿੱਚ ਦੀ, ਜਿਹੜੇ ਤੁਹਾਡੇ ਹਾਲਾਤ ਬਣੇ ਪਏ ਆ। ਤੇ ਸਾਰੇ ਲੋਕਾਂ ਨੂੰ ਆਂਹਦੇ ਆ, ਜੈਤੋ ਵਾਲਿਓ, ਦੁਕਾਨਦਾਰੋ, ਰੇਹੜੀ ਵਾਲਿਓ, ਛੋਟਾ ਵਪਾਰੀ, ਕਿਸਾਨ, ਮਜ਼ਦੂਰ, ਜਥੇਬੰਦੀਆਂ, ਸਾਰਿਆਂ ਨੂੰ ਬੇਨਤੀ ਆ, ਮਨਿੰਦਰ ਤੇ ਪਰਚੇ ਆਪਾਂ ਰੱਦ ਕਰਾ ਕੇ ਲੈਣਾ ਤੇ ਬਲਕਾਰ ਸਿੱਧੂ ਤੇ ਪਰਚੇ ਦਰਜ ਕਰਨੇ ਚਾਹੀਦੇ ਆ। ਆਹ ਬਦਲਾਅ ਆਇਆ ਜਿਹਦੀ ਘਾਟ ਸੀ। ਉਹਨਾਂ ਨੇ 75 ਸਾਲਾਂ 'ਚ 3 ਲੱਖ ਪੰਜਾਬ ਨੂੰ ਕਰੋੜ ਦਾ ਕਰਜ਼ਾਈ ਕੀਤਾ, ਇਹਨਾਂ ਨੇ 2.5 ਸਾਲਾਂ ਦੇ ਵਿੱਚ 4.5 ਲੱਖ ਕਰੋੜ ਦਾ ਕਰਜ਼ਾਈ ਕੀਤਾ। ਉਹ ਚੁਟਕਲਿਆਂ ਨਾਲ ਸਰਕਾਰ ਨਹੀਂ ਚੱਲਦੀ, ਉਹ ਸਰਕਾਰ ਗਰਾਊਂਡ ਤੋਂ ਜਿਹੜੇ ਆਂਹਦੇ ਸੀ ਚੱਲੂਗੀ, ਪਿੰਡਾਂ ਤੋਂ ਚੱਲੂਗੀ। ਓਏ ਅੱਜ ਇਹ ਪਿੰਡਾਂ ਵਾਲਿਆਂ ਤੇ ਝੂਠੇ ਪਰਚੇ ਕਰ ਰਹੇ ਆ। ਉਹ ਸੱਚ ਦੀ ਆਵਾਜ਼ ਨੂੰ ਨਹੀਂ ਦਬਾ ਸਕਦੇ। ਉਹ ਜਿੰਨਾ ਮਨਿੰਦਰ ਨੂੰ ਦਬਾਓਗੇ, ਉਹ ਓਨੇ ਮਨਿੰਦਰ ਤੁਹਾਡੇ 'ਚ ਹੋਰ ਉੱਭਰਨਗੇ, ਓਨੇ ਮਨਿੰਦਰ ਸੜਕਾਂ ਤੇ ਆਉਣਗੇ। ਭਗਵੰਤ ਮਾਨ ਸਿਆਂ, ਤੇ ਤੇਰੀ ਸੀਆਈਡੀ ਨੋਟ ਕਰ ਲੈ, ਇਹ ਪਰਚੇ ਰੱਦ ਕਰ ਦਿਓ, ਨਹੀਂ ਤਾਂ ਤੁਹਾਨੂੰ ਬਹੁਤ ਮਹਿੰਗੀ ਖੇਡ ਪਊਗੀ ਇਹ, ਕਿਉਂਕਿ ਮੈਦਾਨ ਦੇ ਵਿੱਚ ਥੁੱਕ ਕੇ ਚੱਟਣ ਦੀ ਸਰਕਾਰ ਦੀ ਆਦਤ ਪਈ ਹੈ ਤੇ ਉਹ ਜਦੋਂ ਮੈਦਾਨ ਚ ਆਉਂਗੇ, ਕਿਤੇ ਇਹ ਨਾ ਹੋਵੇ ਜੰਮਾ ਮਾਂਜੇ ਜਾਓ ਤੁਸੀਂ ਤੇ ਖੇਡ ਮਹਿੰਗੀ ਪੈ ਜੇ। ਇਸ ਕਰਕੇ ਅਸੀਂ ਆਂਹਦੇ ਆ ਇਹ ਪਰਚੇ ਰੱਦ ਕੀਤੇ ਜਾਣ ਤੇ ਕਿਤੇ ਨਹੀਂ ਦਬਣ ਦਿਆਂਗੇ। ਮਨਿੰਦਰਾ, ਤੇਰੇ ਨਾਲ ਕੋਈ ਗ੍ਰਿਫਤਾਰੀ ਨਹੀਂ ਹੋਣ ਦਿੰਦੇ ਤੇ ਨਹੀਂ ਮਨਿੰਦਰ ਦੇ ਨਾਲ ਜੇਲ੍ਹ 'ਚ ਜਾਣ ਨੂੰ ਅਸੀਂ ਤਿਆਰ ਬੈਠੇ ਆ।